ਹਾਜ਼ਰ ਹੋਈ ਹਾਂ। ਧਿਆਨ ਅਤੇ ਪਿਆਰ ਨਾਲ ਇਸ ਜ਼ਫਰਨਾਮੇ ਨੂੰ ਸਰਵਣ ਕਰਨਾ ਜੀ। ਗੁਰੂ ਖਾਲਸਾ ਜੀ, ਵਿੱਦਿਆ ਇੱਕ ਇਹੋ ਜਿਹਾ ਧਨ ਹੈ, ਜਿੱਥੇ ਏ ਕੇ ਸੰਤਾਲੀ ਕੰਮ ਨਹੀਂ ਕਰਦੀ, ਉੱਥੇ ਵਿੱਦਿਆ ਕੰਮ ਕਰਦੀ ਏ। ਔਰੰਗਜ਼ੇਬ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜਾ ਸੀ। ਆਂਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੋਈ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰਾਜ ਨੇ ਜ਼ਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਸ਼ਬਦ ਸੀ ਜਿਹੜੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਜੀ ਲੈ ਕੇ ਆਏ ਸੀ। ਜਦੋਂ ਔਰੰਗਜ਼ੇਬ ਨੇ ਉਹ ਜ਼ਫਰਨਾਮਾ ਪੜ੍ਹਿਆ, ਫਿਰ ਮੰਜੇ ਤੋਂ ਉੱਠ ਨਹੀਂ ਸਕਿਆ। ਜ਼ਫਰਨਾਮਾ ਤੇ ਪੜ੍ਹ ਲਿਆ, ਉਸ ਚਿੱਠੀ ਦੇ ਹੇਠ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ, ਕੋਈ ਸਿਆਣਾ ਮੌਲਵੀ ਕਾਜੀ ਜਿਹੜਾ ਗੁਰੂ ਘਰ ਦੀ ਅਦਮਤ ਨੂੰ ਜਾਣਦਾ ਸੀ, ਉਹਨੇ ਆਖਿਆ ਇਹ ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੀ ਨਿਕਲ ਜਾਊਗੀ। ਉਦੋਂ ਤੇ ਇੱਕ ਰੰਗਾ ਸੀ, ਹੁਣ ਚੱਪੇ ਚੱਪੇ ਦੇ ਰੰਗੇ ਜਿਹੜੇ ਸਿੱਖੀ ਨੂੰ ਮੁਕਾਉਣ ਦੀਆਂ ਕੋਝੀਆਂ ਚਾਲਾਂ ਚੱਲ ਰਹੇ ਆ। ਖੇੜਾ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਛੁੱਟਣਾ। ਔਰੰਗੇ ਦਾ ਨਹੀਂ ਸੀ ਛੁੱਟਿਆ। ਇਹ ਕਿਹੜੇ ਬਾਗ ਦੀ ਮੂਲੀ ਆ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਔਰੰਗਜ਼ੇਬ ਨੂੰ ਕਹਿ ਰਹੇ ਆ, ਔਰੰਗਜ਼ੇਬ ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਨਾ ਮੈਂ ਖਤਮ ਕਰਤਾ, ਹਲੇ ਮੇਰਾ ਕੁੰਡਲੀਆਂ ਸੱਪ ਖਾਲਸਾ ਜਿਉਂਦਾ ਜਿਹੜਾ ਤੇਰੇ ਪੈਰਾਂ ਥੱਲੇ ਅੱਗ ਮਚਾ ਕੇ ਰੱਖ ਦੇਗਾ। ਆ ਜਾਓ, ਗੁਰੂ ਕਲਗੀਧਰ ਮਹਾਰਾਜ ਨੇ ਔਰੰਗਜ਼ੇਬ ਨੂੰ ਸ਼ਬਦ ਆਖੇ, ਉਹਨਾਂ ਦਾ ਜ਼ਿਕਰ ਮੈਂ ਤੁਹਾਡੇ ਸਾਹਮਣੇ ਹੇ ਇਉਂ ਬਿਆਨ ਕਰਦੀ ਹਾਂ। ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਈ ਪੁਰ ਫਰੇਬ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਝ ਦਿਲਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ। ਤੇਰੀ ਤਸਵੀਰ ਦੇਈ ਨੇ ਮਣਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੰਡੇ ਅਰਥ ਤੂੰ ਡੰਡੌਤ ਦੇ। ਇਹ ਤੇਰੀ ਕੜਵੀਂ ਕਮੀਨੀ ਬਦਲਿਆਂ ਦੀ ਭਾਵਨਾ, ਹੁਣ ਇਹ ਚਾਹੁੰਦੀ ਜ਼ੋਰ ਗੁਰ ਗੋਬਿੰਦ ਹਿੰਦ ਦਾ ਅਜਮਾਵਣਾ। ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਾਲਣੀ। ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਲਿੱਦ ਤੂੰ ਫਿਰਦਾ ਫੁੰਢਾਈ ਲਿੱਦੜਾ? ਜੋ ਖੁਦਾ ਦੇ ਨਾਮ ਤੇ ਚੁੱਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਮਾਜ਼ਾਂ ਨੂੰ ਕਲੰਕਿਤ ਕਰ ਗਈਆਂ। ਆ ਸੁਣਾਵਾਂ ਕਿਸ ਤਰ੍ਹਾਂ ਕਰਦੇ ਨੇ ਉਹਦੇ ਗੁਫ਼ਤਗੂ, ਆ ਵਿਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ। ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ। ਜੇਨ ਫੌਜਾਂ ਨੂੰ ਹਰਾਉਣਾ ਚਾਹਣ ਯੋਧੇ ਸ਼ੰਕਰੇ, ਜੇਨ ਫੌਜਾਂ ਨੂੰ ਹਰਾਉਣਾ ਚਾਹਣ ਯੋਧੇ ਸ਼ੰਕਰੇ। ਦੋਹਾਂ ਤਰ੍ਹਾਂ ਦੇ ਸੂਰਮੇ ਜਰਨੈਲ ਕਰਦੇ ਟਾਕਰੇ, ਤੂੰ ਹੀ ਐਦਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ। ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਦੀ ਹੂੰ ਬਹੂ। ਓ ਖੁਦਾ ਦੇ ਮੁਰਜਮਾ ਤੂੰ ਬਾਦਸ਼ਾਹ ਮਰਦੂਦ ਹੈ, ਆਪਣੀ ਹੀ ਅੱਗ ਅੰਦਰ ਸੜ ਰਿਹਾ ਨਮਰੂਦ ਹੈ। ਆ ਪੜ੍ਹਾਵਾਂ ਰੱਬ ਦੀ ਤਹਿਰੀਜ਼ ਅਨਪੜ੍ਹ ਆਲਮਾ, ਆ ਵਿਖਾਵਾਂ ਰੱਬ ਦੀ ਰਹਿਮਤ ਦਾ ਜਲਵਾ ਜ਼ਾਲਮਾ। ਸੁਣ ਓਏ ਬੋਲੇ ਬਾਦਸ਼ਾਹ, ਵਕਤ ਦੀ ਆਵਾਜ਼ ਹੈ। ਸੁਣ ਓਏ ਬੋਲੇ ਬਾਦਸ਼ਾਹ, ਵਕਤ ਦੀ ਆਵਾਜ਼ ਹੈ। ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ। ਇਹ ਤਬਾਹੀ ਹੈ ਹੋਈ ਉਜੜੇ ਵਸਾਵਣ ਵਾਸਤੇ, ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ। ਜੋ ਹੈ ਕੀਤਾ ਤੇਰੀਆਂ ਫੌਜਾਂ ਗੜ੍ਹੀ ਚਮਕੌਰ ਵਿੱਚ, ਬੁਜ਼ਦਿਲੀ ਨੀ ਉਸ ਤੋਂ ਵੱਡੀ ਹੈ।
ਕੋਈ ਉਸ ਦੌਰ ਵਿੱਚ, ਫੁੰਡਿਆ ਜਾ ਤੀਰ ਮੇਰੇ ਨੇ ਖਾਨ ਨਾ ਹਰ ਖਾਨ ਨੂੰ। ਸਭ ਤੇਰੇ ਜਰਨੈਲ ਫਿਰਦੇ ਸੀ ਲੁਕਾਉਂਦੇ ਜਾਨ ਨੂੰ, ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ, ਡਟ ਗਏ ਮੇਰੇ ਲੜਾਕੇ ਸਿੰਘ ਚਾਲੀ ਡਟ ਗਏ। ਉਹ ਤੇਰਾ ਖਵਾਜਾ ਜੋ ਮਰਦੂਦ ਵੱਡਾ ਸੂਰਮਾ, ਜੇ ਨਾ ਲੁਕਦਾ ਉਸ ਦਾ ਮੈਂ ਕੁੱਟ ਦਿੰਦਾ ਚੂਰਮਾ। ਉਸ ਘੜੀ ਖੁਦਾ ਨੇ ਕੀਤੀ ਆਪ ਮੇਰੀ ਰਹਿਬਰੀ, ਆਪਣੇ ਬੰਦੇ ਦੀ ਕੀਤੀ ਆਪ ਬੰਦਾ ਪਰਵਰੀ। ਮੈਂ ਹਜ਼ਾਰਾਂ ਘੇਰਿਆਂ ਨੂੰ ਤੋੜ ਕੇ ਹਾਂ ਆ ਗਿਆ, ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਹਾਂ ਆ ਗਿਆ। ਝੂਠੀਆਂ ਕਸਮਾਂ ਦਾ ਸ਼ਾਹ ਤੂੰ ਹੀ ਜ਼ਿੰਮੇਵਾਰ ਹੈ, ਤੂੰ ਖੁਦਾ ਦੀ ਨਜ਼ਰ ਵਿੱਚ ਸ਼ੈਤਾਨ ਹੈ ਮਕਾਰ ਹੈ। ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋਹੜ ਹੈ, ਤੂੰ ਖੜਾ ਦਰਿਆ ਕਿਨਾਰੇ ਖੋਖਲਾ ਇੱਕ ਬੋਹੜ ਹੈ। ਉਸ ਨੂੰ ਕੀ ਆਂਚ ਆਉਣੀ ਰੱਬ ਜਿਸ ਦਾ ਯਾਰ ਹੈ, ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ। ਵਾਲ ਮੇਰਾ ਇੱਕ ਵੀ ਵਿੰਗਾ ਤੂੰ ਕਰ ਸਕਦਾ ਨਹੀਂ, ਖਾਲਸਾ ਮੇਰਾ ਤਾਂ ਹਸ਼ਰਾਂ ਤੀਕ ਮਰ ਸਕਦਾ ਨਹੀਂ। ਮੈਂ ਖਤਮ ਕਰਦਾ ਹਾਂ ਚਿੱਠੀ ਖੋਲਿਆ ਜਿਸ ਪਾਜ ਹੈ, ਬਸ ਪਰਾਉਣਾ ਚੰਦ ਦਿਨਾਂ ਦਾ ਇਹ ਜੋ ਤੇਰਾ ਰਾਜ਼ ਹੈ। ਤੂੰ ਹਵਾ ਵੀ ਨਹੀਂ ਛੂਹ ਸਕਦਾ ਗੋਬਿੰਦ ਦੀ, ਬਸ ਫੁੱਕ ਨਿਕਲੀ ਹੀ ਸਮਝੋ ਬਾਦਸ਼ਾਹੇ ਹਿੰਦ ਦੀ। ਜੇ ਹੈ ਚਾਤਰ ਪੇੜੀਏ ਤੈਨੂੰ ਮਰਨ ਦੀ ਲਾਲਸਾ, ਜੇ ਹੈ ਚਾਤਰ ਪੇੜੀਏ ਤੈਨੂੰ ਮਰਨ ਦੀ ਲਾਲਸਾ। ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ, ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ, ਰਾਹ ਉਲੀਕਾਂਗਾ ਨਵਾਂ ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ। ਪ੍ਰਸੰਗਨ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।